ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਜੀ ਜ਼ਿਲ੍ਹਾ ਪ੍ਰਧਾਨ।
ਸਰ, ਅੱਜ ਕਿੱਥੇ ਧਰਨਾ ਦੇ ਰਹੇ ਹੋ?
ਅੱਜ Ravneet Bittu ਦੀ ਰਿਹਾਇਸ਼ ਦੇ ਉੱਤੇ ਧਰਨਾ ਦੇ ਰਿਹਾ ਜੀ, ਜਿਹੜਾ ਇਹ ਸਾਡੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕੇ ਐਮ ਐਮ ਵੱਲੋਂ ਜਿਹੜਾ ਦਿੱਤਾ ਗਿਆ ਪ੍ਰੋਗਰਾਮ ਲਿਖਿਆ ਗਿਆ ਸੀ, ਉਸ ਦੇ ਤਹਿਤ ਉੱਤੇ ਅੱਜ ਅਸੀਂ ਇਹ ਦੇ ਰਹੇ ਹਾਂ। ਇਹ ਪੰਜਾਬ ਦੇ ਵਿੱਚ ਸੋਲਾਂ ਤੋਂ ਵੱਧ ਥਾਵਾਂ ਦੇ ਉੱਤੇ ਦਿੱਤਾ ਜਾ ਰਿਹਾ। ਇਹ ਬੀਜੇਪੀ ਦੇ ਉਮੀਦਵਾਰਾਂ ਦੇ ਰਿਹਾਇਸ਼ ਦੇ ਉੱਤੇ ਦਿੱਤੇ ਜਾ ਰਹੇ ਧਰਨੇ।
ਸਰ, ਕਿੰਨਾਂ ਚੀਜ਼ਾਂ ਦਾ ਤੁਸੀਂ ਵਿਰੋਧ ਕਰ ਰਹੇ ਹੋ?
ਅਸੀਂ ਬੀਜੇਪੀ ਦਾ ਵਿਰੋਧ ਕਰਦੇ ਹਾਂ। ਅਸੀਂ ਇਸ ਕਰਕੇ ਕਰਦੇ ਹਾਂ, ਕਿਸਾਨਾਂ ਨਾਲ ਕੀਤੇ ਵਾਅਦੇ ਸੀਗੇ ਦੋ ਹਜ਼ਾਰ ਵੀਹ ਦੇ ਵਿੱਚ। ਅਸੀਂ ਤੇਰਾਂ ਮਹੀਨੇ ਤੇਰਾਂ ਦਿਨ ਅੰਦੋਲਨ ਲੜ ਕੇ ਮੰਗਾਂ ਮਨਾਈਆਂ ਸੀ, ਵਾਅਦਾ ਕਰਕੇ ਮੁੱਕਰੀ ਹੋਈ ਸਰਕਾਰ, ਉਸ ਕਰਕੇ ਵਿਰੋਧ ਕਰਦੇ ਹਾਂ।
ਬੀਕੇ ਜੀ ਸਿੱਧੂਪੁਰੋਂ ਮੈਂ ਮੈਂ ਸੁਧਾਰ ਬਲਾਕ ਦਾ ਪ੍ਰਧਾਨ ਆ ਜੀ।
ਉੱਥੇ ਬੈਠਾ ਉਹ। ਅ, ਸਰ, ਅੱਜ ਜਿਹੜਾ Ravneet Bittu ਦਾ ਘਿਰਾਵ ਕਰਨ ਆਏ ਹੋ, ਕੀ ਕਹਿਣਾ ਚਾਹੋਗੇ ਜੀ? ਕਿਹੜੀਆਂ ਮੰਗਾਂ ਲੈ ਕੇ ਆਏ ਹੋ ਜੀ?
ਮੰਗਾਂ ਦੇਖੋ ਜੀ, ਸਾਡੀਆਂ ਜਿਹੜੀਆਂ ਪਹਿਲਾਂ ਮੰਨੀਆਂ ਹੋਈਆਂ ਮੰਗਾਂ ਸੀਗੀਆਂ, ਆਪਾਂ ਉੱਥੇ ਤੇਰਾਂ ਮਹੀਨੇ ਬੈਠੇ ਰਹੇ ਕਿਸਾਨ ਦਿੱਲੀ, ਉਹ ਮੰਗਾਂ ਜਿਹੜੀਆਂ ਮੰਨੀਆਂ ਸੀ, ਜਿਹੜੇ ਤਿੰਨ ਕਾਨੂੰਨ ਰੱਦ ਕਰੇ ਸੀਗੇ, ਉਹ ਚੋਰ ਮੋਰੀ ਰੱਖ ਕੇ ਦੁਬਾਰਾ ਫਿਰ ਲਾਗੂ ਹੋ ਰਹੇ ਨੇ ਸਾਰੇ ਵਾਰੀ ਵਾਰੀ।
ਹੂੰ। ਹੂੰ।
ਮੇਨ ਉਹ ਸੀਗੀ ਆਪਣੇ ਜਿਵੇਂ ਐਮਐਸਪੀ ਦੀ ਗਾਰੰਟੀ ਸੀ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਸੀ, ਕੁਛ ਨਹੀਂ ਲਾਗੂ ਕਰਿਆ।
ਹੂੰ।
ਉਸ ਕਰਕੇ ਕਿਸਾਨ ਉਹਨਾਂ ਨੂੰ ਚੇਤਾ ਕਰਾਉਣ ਲਈ ਆਪਣੀ ਰਾਜਧਾਨੀ ਜਾ ਰਹੇ ਸੀਗੇ ਤੇ ਸਾਡਾ ਹੱਕ ਵਾ, ਸਾਡਾ ਜਮਹੂਰੀ ਹੱਕ ਆ, ਸਾਨੂੰ ਰੋਕਿਆ ਗਿਆ।
ਹੂੰ।
ਰੋਕਿਆ ਵੀ ਇਸ ਢੰਗ ਨਾਲ ਗਿਆ ਜਿਵੇਂ ਕੋਈ ਪਾਕਿਸਤਾਨ ਦੇ ਚਾਈਨਾ ਦੇ ਲੋਕ ਹੁੰਦੇ ਆ, ਜਿਹੜੇ ਉਹ ਬੁਲਟ ਇੱਕ ਬੁਲਟ ਮਾਰੇ ਗਿਆ ਗੇਟ ਭੰਨਣ ਵਾਲੇ, ਜਦ ਕਿ ਉਹ ਦੂਜੇ ਕਿਸੇ ਵਿਰੋ- ਆਪਣੇ ਵਿਰੋਧੀ ਦੇਸ਼ ਨਾਲ ਵੀ ਨਹੀਂ ਵਰਤੇ ਜਾਂਦੇ।
ਹੂੰ।
ਉਹ ਜਿਹੜੇ ਉਹ ਗੈਸ ਗੋਲੇ ਆ ਉੱਨੀ ਸੌ ਤਰਾਨਵੇਂ ਦੇ ਬੰਦ ਨੇ, ਉਹ ਬੈਨ ਨੇ, ਉਹ ਸਾਡੇ ਤੇ ਵਰਤੇ ਗਏ।
ਹੂੰ।
ਸਾਨੂੰ ਇਹ ਨਹੀਂ ਸਮਝ ਲੱਗਦੀ ਵੀ ਇਹ ਸਰਕਾਰ ਹੁਣ ਇਹ ਪੰਜਾਬ ਦੇ ਵਿੱਚ ਕਿਹੜੇ ਮੂੰਹ ਨਾਲ ਆਉਂਦੇ ਨੇ। ਅਹਿਮਦ ਸ਼ਾਹ ਵੀ ਆਇਆ ਸੀਗਾ, ਉਦੋਂ ਵੀ ਅਸੀਂ ਵਿਰੋਧ ਕਰਿਆ ਵੀ ਹੁਣ ਤੁਸੀਂ ਕੀ ਕਰਨ ਆ ਰਹੇ ਹੋ, ਜਾਂ ਉਹੀ ਪੰਜਾਬੀ ਨੇ ਜਿਹਨੂੰ ਰੋਕਿਆ ਹੁਣ ਤੁ- ਜਾਂ ਸਾਨੂੰ ਹਿੱਸਾ ਹੀ ਨਹੀਂ ਮੰਨਦੇ, ਤੁਸੀਂ ਕੰਧਾਂ ਕੱਢ ਦਿੱਤੀਆਂ ਗਈਆਂ।
ਜੀ।
ਹਾਲਾਂਕਿ ਜਿਹੜਾ ਪਾਕਿਸਤਾਨ ਦਾ ਬਾਰਡਰ ਆ, ਉਹ ਤੇ ਤਾਰ ਨਹੀਂ ਲੱਗੀ ਹੋਈ, ਉਹ ਤੇ ਸਾਡੇ ਕਿਸਾਨ ਉੱਧਰ ਜਾ ਕੇ ਖੇਤੀ ਵੀ ਕਰਦੇ ਨੇ, ਸਾਨੂੰ ਖੁੱਲ੍ਹ ਦਿੱਤੀ ਜਾਂਦੀ ਵੀ ਕਿਸਮ ਵੀ ਸਾਡੇ ਖੇਤ ਨੇ, ਪਰ ਇਹਨਾਂ ਨੇ ਸਾਡੇ ਨਾਲ ਬਹੁਤ ਮਾੜੀ ਕਰੀ।
ਹੂੰ।
ਹੁਣ ਦੇਖੋ, ਇੱਥੇ ਅਸੀਂ ਧਰਨਾ ਪ੍ਰੋਟੈਸਟ ਅਸੀਂ ਆਪਦਾ ਸ਼ਾਂਤਮਈ ਕਰ ਰਹੇ ਹਾਂ।
ਹੂੰ।
ਇੱਥੇ ਇੱਕ ਡਿਪਟੀ ਸਾਹਿਬ ਆਏ ਸੀਗੇ, ਉਹ ਕਹਿੰਦੇ ਵੀ ਤੁਸੀਂ ਉੱਚੀ ਆਵਾਜ਼ ਨਹੀਂ, ਆਹ ਆਪਣਾ ਸਪੀਕਰ ਨਹੀਂ ਲਾਉਣਾ, ਜਦ ਕਿ ਛੋਟਾ ਸੀ। ਅੱਗੇ ਆਪਣੇ ਜਿਹੜੇ ਰੈਜ਼ੀਡੈਂਸ਼ੀਅਲ ਏਰੀਆ ਵਾ, ਰੈਜ਼ੀਡੈਂਸ ਏਰੀਆ ਨੂੰ ਹੈਰਾਨ ਨਹੀਂ ਕਰਨਾ ਸੀਗਾ, ਨਹੀਂ ਕਰਦੇ, ਜਦ ਕਿ ਰੈਜ਼ੀਡੈਂਸ ਏਰੀਆ ਸਾਰਾ ਆਹ ਦੇਖੋ, ਛਬੀਲ ਵੀ ਮਿੱਠੇ ਪਾਣੀ ਦੀ ਲਾਈ ਆ, ਸਾਨੂੰ ਪਾਣੀ ਦੇ ਰਹੇ ਆ, ਆਂਢ ਗੁਆਂਢ ਸਾਨੂੰ ਪਾਣੀ ਭੇਜ ਰਿਹਾ ਵਾ ਸਾਰਾ, ਸਾਨੂੰ ਸਾਰੇ ਕੋਆਪਰੇਟ ਕਰਿਆ ਇਹਨਾਂ ਨੇ ਗੁਆਂਢੀਆਂ ਨੇ, ਜਦ ਕਿ ਇਹ ਸਾਨੂੰ ਕਹਿੰਦੇ ਸੀਗੇ ਵੀ ਤੁਸੀਂ ਇਹਨੂੰ ਹੈਰਾਨ ਨਾ ਕਰਿਓ।
ਹਾਂ। ਜੀ। ਜੀ। ਹਾਂ। ਹਾਂ।
ਅਸੀਂ ਕੋਈ ਅਸੀਂ ਇਸੇ ਦੇਸ਼ ਦੇ ਵਾਸੀ ਆ, ਅਸੀਂ ਕੋਈ ਪਾਕਿਸਤਾਨ ਵਾਲੇ ਨਹੀਂ ਜਿਹੜਾ ਸਾਡੇ ਨਾਲ ਨਾ ਦੁੱਖ ਵਿਹਾਰ ਕਰਿਆ।
ਜੀ।
ਅਸੀਂ ਇਹ ਪੁੱਛਣਾ ਚਾਹੁੰਦੇ ਆ, ਇਹ ਨਵੇਂ ਨਵੇਂ ਅਹ, ਭਾਜਪਾ ਜੁਆਇਨ ਕਰੀ ਇਹਨਾਂ ਨੇ, ਅਸੀਂ ਇਹ ਪੁੱਛਣਾ ਚਾਹੁੰਦੇ ਆ ਵੀ ਭਾਜਪਾ ਕਿੰਨੀ ਕੁ ਚੰਗੀ ਆ, ਉਹਦੇ ਉਹਦੇ ਅਸੀਂ ਜਵਾਬ ਲੈਣਾ ਇਹਦੇ ਕੋਲੋਂ।
ਸੋ ਇਲੈਕਸ਼ਨਾਂ ਦੇ ਵਿੱਚ ਵੀ ਵਿਰੋਧ ਕਰਦੇ ਰਹੋਗੇ ਤੁਸੀਂ?
ਅਸੀਂ ਕਰਦੇ ਆ ਜੀ, ਅਸੀਂ ਅਸੀਂ ਕਹਿੰਦੇ ਆ ਵੀ ਹੋਰ ਕਿਹਨੂੰ ਮਰਜ਼ੀ ਵੋਟ ਪਾ ਦਿਓ, ਭਾਜਪਾ ਨੂੰ ਵੋਟ ਨਾ ਪਾਓ।
ਤਾਂ
ਉਧਰ ਆਪਣਾ ਨ- ਬਿੱਟੂ ਜੀ ਦਾ ਘਰ ਆ ਜੀ, ਇਹ ਘਰ ਤੋਂ ਥੋੜਾ ਪਾਸੇ ਹੋ ਕੇ ਆਪਦਾ ਪੀਸਫੁਲ ਪ੍ਰੋਟੈਸਟ ਕਰ ਰਹੇ ਆ, ਜੋ ਕਿਸੇ ਨੂੰ ਵੀ ਕੋਈ ਦਿੱਕਤ ਵਗੈਰਾ ਨਹੀਂ ਆਉਣ ਦਿੱਤੀ ਜਾਵੇ।
ਸਰ, ਬੈਰੀਕੇਡ ਵਗੈਰਾ ਵੀ ਕੀਤੀ ਗਏ, ਮੁਲਾਜ਼ਮ ਵੀ ਖੜਾਏ ਕੀਤੇ।
ਹਾਂ, ਚਲੋ ਆਦਾ ਸਿਕਿਉਰਿਟੀ ਕਰਕੇ ਥੋੜਾ ਇਲੈਕਸ਼ਨ ਦੇ ਕਰਕੇ ਸਾਨੂੰ ਸੀ ਵੀ ਚਲੋ ਕੋਈ ਨਾ ਜ਼ਿਆਦਾ ਕੁਝ ਹੋ ਜਾਂਦਾ, ਅਦਰਵਾਈਜ਼ ਅਜੀ ਕੋਈ ਗੱਲਬਾਤ ਹੈ ਨਹੀਂ।
ਜੀ।